ਤੇ ਜਿਹੜੀ ਇਹਦੀ ਮਸਾਲੇ ਦੇ ਵਿੱਚ ਕੁਆਲਿਟੀ ਹੈ ਤੇ ਬੱਕਰੇ ਦੀ ਕੁਆਲਿਟੀ ਹੈ, ਉਹ ਖਾ ਕੇ ਬੱਚੇ ਦੇ ਵਿੱਚ ਆ ਜੂਗੀ ਝੋਟੇ ਜਿੰਨੀ ਜਾਨ। ਇਹ ਬਾਈ ਜੀ ਵੀਡੀਓ ਦੇ ਵਿੱਚ ਵੀ ਦਿਖਾਇਆ ਗਿਆ, ਰੈੱਡ ਮੀਟ ਪਾਇਆ ਜਾਂਦਾ। 30 ਤੋਂ 40 ਕੇਜੀ ਦੇ ਵਿੱਚ ਰੈੱਡ ਮੀਟ ਹੁੰਦਾ ਜਿਹੜਾ, ਉਹ ਬਣਾਇਆ ਜਾਂਦਾ। ਘੱਟੋ ਘੱਟ 2.5 ਤੋਂ 3 ਕੁਇੰਟਲ ਅਚਾਰ ਹੈ ਜਿਹੜਾ ਰੰਧਾਵਾ ਦਾ, ਉਹ ਹਰ ਰੋਜ਼ ਬਣਦਾ।
ਲੋ ਵੀ ਮਿੱਤਰੋ, ਹੋ ਜਾਓ ਤਿਆਰ, ਆਪਾਂ ਪਹੁੰਚੇ ਹੋਏ ਹਾਂ ਅੱਜ ਬਾਈ ਜਗਦੀਪ ਦੇ ਕੋਲੇ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਤਾਂ ਇੱਕੋ ਹੀ ਬੇਨਤੀ ਕਰੂੰਗਾ ਵੀ ਆਪਣੇ ਬੱਚਿਆਂ ਨੂੰ ਲੇਜ਼, ਕੁਰਕੁਰੇ, ਜਿਹੜੀਆਂ ਕੈਮੀਕਲ ਵਾਲੀਆਂ ਚੀਜ਼ਾਂ ਨੇ, ਉਹਨਾਂ ਤੋਂ ਬਚਾਓ ਤੇ ਰੰਧਾਵਾ ਬੱਕਰੇ ਦਾ ਅਚਾਰ ਖਵਾਓ, ਠੀਕ ਹੈ? ਕਿਉਂਕਿ ਠੰਡ ਦਾ ਟਾਈਮ ਹੈ, ਇੱਕ ਮਹੀਨਾ ਪੂਰੀ ਫੁੱਲ ਸਰਦੀ ਹੈ। ਵੈਸੇ ਤਾਂ ਇਹ ਨਾ ਗਰਮੀ 'ਚ ਨਾ ਠੰਡ 'ਚ ਗਰਮ ਹੁੰਦਾ ਹੀ ਨਹੀਂ, ਠੀਕ ਹੈ? ਕਿਉਂਕਿ ਇਹ ਕੈਸਟਰੋਲ ਰਹਿਤ ਕੁਆਲਿਟੀ ਹੁੰਦੀ ਹੈ ਤੇ ਜਿਹੜੀ ਇਹਦੀ ਮਸਾਲੇ ਦੇ ਵਿੱਚ ਕੁਆਲਿਟੀ ਹੈ ਤੇ ਬੱਕਰੇ ਦੀ ਕੁਆਲਿਟੀ ਹੈ, ਉਹ ਖਾ ਕੇ ਬੱਚੇ ਦੇ ਵਿੱਚ ਆ ਜੂਗੀ ਝੋਟੇ ਜਿੰਨੀ ਜਾਨ, ਠੀਕ ਹੈ ਜੀ? ਪੂਰੀ ਟੌਪ ਦੀ ਚੀਜ਼ ਆ ਬਾਈ ਜੀ। ਮਾੜੀਆਂ ਚੀਜ਼ਾਂ ਤੋਂ ਬਚਾਓ ਬੱਚਿਆਂ ਨੂੰ, ਚੰਗੀਆਂ ਖੁਰਾਕਾਂ ਤੋਂ ਲਾਓ, ਤਾਂ ਕਿ ਆਪਣੇ ਪੰਜਾਬ ਦੇ ਵਿੱਚੋਂ ਜਿਹੜੇ ਸੱਜਣ ਸਾਡੇ ਕੋਲੇ ਆਉਂਦੇ ਆ, ਫਿਰੋਜ਼ਪੁਰ, ਅਬੋਹਰ, ਫਰੀਦਕੋਟ, ਚੰਡੀਗੜ੍ਹ, ਬਠਿੰਡਾ, ਮਾਨਸਾ, ਸਾਰੇ ਏਰੀਏ ਦੇ, ਸੰਗਰੂਰ ਦੇ ਏਰੀਏ ਦੇ ਆਉਂਦੇ ਆ ਸ਼ੌਕੀਨ ਤੇ ਪੁਰਾਣੇ ਲੋਕ ਜਿਹੜੇ ਜਾਣਦੇ ਆ ਵੀ ਬੱਕਰੇ ਦੇ ਅਚਾਰ 'ਚ ਕਿੰਨੀ ਤਾਕਤ ਹੁੰਦੀ ਹੈ। ਤੁਸੀਂ ਆਉਣ ਵਾਲੇ ਬੱਚਿਆਂ ਨੂੰ ਜ਼ਰੂਰ ਪੁਰਾਣੀਆਂ ਖੁਰਾਕਾਂ ਜ਼ਰੂਰ ਯਾਦ ਰੱਖੋ ਤੇ ਬੱਕਰੇ ਦਾ ਅਚਾਰ ਖਵਾਓ, ਤਾਂ ਕਿ ਬੱਚੇ ਤੁਹਾਡੇ ਸਟਰੋਂਗ ਤੇ ਪੂਰੇ ਤੰਦਰੁਸਤ ਰਹਿ ਸਕਣ।
ਜਗਦੀਪ, ਜਿਵੇਂ ਹੁਣ ਬੱਕਰੇ ਦੀ ਗੱਲ ਕਰੀਏ ਆਪਾਂ, ਤੂੰ ਬੱਕਰੇ ਦੀ ਗੱਲ ਕਰੀਏ, ਬੱਕਰੇ ਦੀ ਏਜ ਕਿੰਨੀ ਕੁ ਹੁੰਦੀ ਹੈ, ਕਿੰਨੇ ਕੁ ਵਜਨ ਦਾ ਜਿਹੜਾ ਬੱਕਰਾ ਆਪਾਂ ਜਿਹੜਾ ਬਣਾਉਣੇ ਹੈਗੇ?
ਇਹ ਬਾਈ ਜੀ ਵੀਡੀਓ ਦੇ ਵਿੱਚ ਵੀ ਦਿਖਾਇਆ ਗਿਆ, ਰੈੱਡ ਮੀਟ ਪਾਇਆ ਜਾਂਦਾ। 30 ਤੋਂ 40 ਕੇਜੀ ਦੇ ਵਿੱਚ ਰੈੱਡ ਮੀਟ ਹੁੰਦਾ ਜਿਹੜਾ, ਉਹ ਬਣਾਇਆ ਜਾਂਦਾ। ਘੱਟੋ ਘੱਟ 2.5 ਤੋਂ 3 ਕੁਇੰਟਲ ਅਚਾਰ ਹੈ ਜਿਹੜਾ ਰੰਧਾਵਾ ਦਾ, ਉਹ ਹਰ ਰੋਜ਼ ਬਣਦਾ। ਕਦੋਂ ਵੀ ਸੱਜਣ ਤੁਸੀਂ ਆ ਕੇ ਸਾਡੀ ਰਸੋਈ ਚੈੱਕ ਕਰ ਸਕਦੇ ਹੋ, ਜਿੱਥੇ ਸਾਡਾ ਅਚਾਰ ਬਣਾਇਆ ਜਾਂਦਾ, ਠੀਕ ਹੈ? ਤੇ ਬਾਕੀ ਪੈਕਿੰਗ ਤੇ ਪੈਕਿੰਗ ਮਤਲਬ ਕਿ ਐਨ ਪੂਰਾ ਟੌਪੋ ਟੌਪ ਕੰਮ ਹੈ ਜੀ। ਐ ਨਹੀਂ ਹੈਗਾ ਵੀ ਮਤਲਬ ਕਿ ਕਿਸੇ ਤਰ੍ਹਾਂ ਦੀ ਕੋਈ ਡਸਟ ਜਾਂ ਕੋਈ ਕੁਝ ਵੀ ਇਹਦੇ ਤੇ ਲੱਗਿਆ, ਉਹ ਸੀਲਬੰਦ ਪ੍ਰੋਡਕਟ ਹੈ, ਮੋਇਸਚਰ ਰਹਿਤ ਹੈ ਤੇ ਇੱਕ ਨੰਬਰ ਚੀਜ਼ ਮਿਲੂਗੀ ਤੁਹਾਨੂੰ। ਸਵਾਦ ਨਾ ਲੱਗੇ, ਖੱਟਾ ਹੋ ਜੇ, ਉੱਲੀ ਲੱਗ ਜੇ, ਟੇਸਟ ਨਾ ਵਧੀਆ ਲੱਗੇ, ਸਾਡਾ ਅਚਾਰ ਸਾਨੂੰ ਫੋਨ ਕਰਕੇ ਵਾਪਸ ਕਰੋ ਜੀ ਤੇ ਪੈਸੇ ਆਪਦੇ ਲੈ ਜਾਓ, ਚਾਹੇ ਅਚਾਰ ਬਦਲ ਕੇ ਜਾਓ।
ਠੀਕ ਹੈ।
ਫੁੱਲ ਗਾਰੰਟੀ ਹੈ।
ਤੇ ਜਗਦੀਪ ਜੀ, ਦੂਜੀ ਗੱਲ ਕਰੀਏ ਆਪਾਂ ਹੁਣ, ਆਪਣੇ ਡਿਲੀਵਰੀਆਂ ਪੰਜਾਬ ਦੇ ਵਿੱਚ ਅਵੇਲੇਬਲ ਹੈਗੀਆਂ ਨੇਗੀਆਂ।
ਜੀ, ਜੀ।
ਤੇ ਆਪਾਂ ਇਹਦੀ ਗਾਰੰਟੀ ਕਿੰਨੇ ਚਿਰ ਦੀ ਲੈਂਦੇ ਹੈਗੇ?
ਗਾਰੰਟੀ ਬਾਈ ਜੀ, ਆਪਣੀ ਫਰਿੱਜ ਦੇ ਵਿੱਚ ਇਹ 1 ਮਹੀਨੇ ਦੀ ਫੁੱਲ ਗਾਰੰਟੀ ਹੈ।
ਫਰਿੱਜ 'ਚ ਜਿਵੇਂ ਆਹ ਰੱਖਿਆ ਹੋਇਆ ਆਪਾਂ।
ਨਾਰਮਲੀ ਫਰਿੱਜ ਜਿਵੇਂ ਘਰਾਂ ਦੇ ਵਿੱਚ ਹੁੰਦਾ, ਠੀਕ ਹੈ ਜੀ, ਕਿਉਂਕਿ ਵੈਸੇ ਤਾਂ ਅੱਜ ਕੱਲ੍ਹ ਖਰਾਬ ਤਾਂ ਇਹ 2 ਮਹੀਨੇ ਨਹੀਂ ਹੁੰਦਾ, 2.5 ਮਹੀਨੇ ਨਹੀਂ ਹੁੰਦਾ, ਚਾਹੇ 6 ਮਹੀਨੇ ਰੱਖ ਲਓ, ਪਰ ਫਰਿੱਜ ਦੇ ਵਿੱਚ ਰੱਖੋ, ਤੁਹਾਡਾ ਅਚਾਰ ਖਰਾਬ ਕੋਈ ਵੀ ਪ੍ਰੋਬਲਮ ਆਉਂਦੀ ਹੈ, ਤੁਸੀਂ ਲੈ ਕੇ ਅਚਾਰ ਤੁਹਾਨੂੰ ਲਿਜਾ ਕੇ ਵੀ ਨਾ ਵਧੀਆ ਲੱਗੇ ਬਾਈ ਜੀ, ਮਾਈਂਡ ਨਾ ਕਰਿਓ, ਟੈਨਸ਼ਨ ਨਾ ਲਓ, ਫ੍ਰੀ ਟੈਨਸ਼ਨ ਹੋ ਕੇ ਫੋਨ ਕਰੋ ਤੇ ਪੈਸੇ ਲੈ ਜਾਓ।
ਠੀਕ ਹੈ, ਤੇ ਜਿਵੇਂ ਹੁਣ ਸਰਦੀਆਂ ਦਾ ਪੂਰਾ ਸੀਜ਼ਨ ਚੱਲ ਰਿਹਾ ਹੈਗਾ ਤੇ ਸੱਟਾਂ ਸੁੱਟਾਂ ਜਿਨ੍ਹਾਂ ਦੇ ਵੱਜੀਆਂ ਹੁੰਦੀਆਂ ਨੇਗੀਆਂ, ਉਹ ਦਰਦ ਕਰਨੇ ਸ਼ੁਰੂ ਹੋ ਜਾਂਦੇ ਨੇਗੀਆਂ। ਜੇ ਉਹ ਖਾਂਦੇ ਨੇਗੇ ਤਾਂ ਕਿੰਨੇ ਕੁ ਦਿਨਾਂ ਦੇ ਵਿੱਚ ਇਹਦਾ ਅਸਰ ਹੈ ਦੁਖਾਣ ਦਾ ਇਹ?
ਬਹੁਤ ਸਾਰੇ ਸੱਜਣ ਉਰੇ ਆ ਕੇ ਜਾਂਦੇ, ਜਿਹੜੇ ਕਿਲੋ ਜਿਹੜੇ ਐਂ ਕਹਿੰਦੇ ਸੀ ਵੀ ਉੱਠਿਆ ਨਹੀਂ ਜਾਂਦਾ ਸੀਗਾ, ਇਹੋ ਜਿਹੇ ਸੱਜਣ ਮੇਰੇ ਕੋਲੇ ਆਉਂਦੇ ਆ। ਤੇ ਆਪਾਂ ਵੈਸੇ ਵੀ ਮੈਡੀਕਲ ਦਵਾਈਆਂ ਵੀ ਲੈਂਦੇ ਆ ਜਿਹੜੀਆਂ ਆਪਣੀਆਂ ਸਰੀਰਕ ਇਮਿਊਨਿਟੀ ਨੂੰ ਡਾਊਨ ਕਰਦੀਆਂ ਨੇ, ਠੀਕ ਹੈ ਨਾ? ਤੇ ਇਸੇ ਲਈ ਜਦੋਂ ਆਪਾਂ ਇਦਾਂ ਦੀਆਂ ਚੀਜ਼ਾਂ ਖਾਵਾਂਗੇ, ਦਵਾਈਆਂ ਦੇ ਵੀ ਪੈਸੇ ਲਾਉਣੇ ਆ, ਡਾਕਟਰ ਨੂੰ ਆਪਾਂ 2000 ਉਹਦੀ ਦੇ ਦਿਆਂਗੇ, ਪਰ ਜੇ 2000 ਦੀ ਆ ਖੁਰਾਕ ਖਾ ਲਈ ਤਾਂ ਤੁਸੀਂ 6 ਮਹੀਨੇ ਸਰੀਰ ਐਨ ਰਹੂ ਅੱਗ ਵਾਂਗੂ, ਪੂਰਾ ਜੁਰਕਾ ਰਹੂ ਸਰੀਰ 'ਚ। ਨਾ ਜੁਰਕਾ ਰਹੇ ਤਾਂ ਗਰੰਟੀ ਹੈ ਯਾਰ।
ਜਗਦੀਪ, ਕਈਆਂ ਨੂੰ ਹੁਣ ਜਿਵੇਂ ਲਿਵਰ ਲੂਵਰ ਦੀ ਪ੍ਰੋਬਲਮ ਹੁੰਦੀ ਆ, ਉਹਦੇ ਵਾਸਤੇ ਕੋਈ ਨੁਕਸਾਨ ਤਾਂ ਨਹੀਂ ਕਰਦਾ ਇਹ ਜੇ ਉਹ ਖਾਂਦੇ ਨੇਗੇ?
ਨਹੀਂ ਬਾਈ ਜੀ, ਇਹਦੀ ਨਾ ਡੇਲੀ ਇੱਕ ਕੜਛੀ ਪਾਣੀ ਦਾ ਪਾ ਕੇ ਗ੍ਰੇਵੀ ਤਿਆਰ ਕਰੋ। ਗ੍ਰੇਵੀ ਤਿਆਰ ਕਰਕੇ ਇੱਕ ਪੀਸ, ਇੱਕ ਕੜਛੀ ਮਟਨ ਦੀ ਪਾਓ ਤੇ ਤੁਸੀਂ ਜਦੋਂ ਗ੍ਰੇਵੀ ਖਾਓਗੇ, ਤੁਹਾਡਾ ਗੋਡਿਆਂ ਦਾ ਦਰਦ, ਢੂਹੀ ਦਾ ਦਰਦ, ਸਰੀਰਕ ਕਮਜ਼ੋਰੀ, ਉਹਨੂੰ ਨਾਲ ਦੀ ਨਾਲ ਕਵਰ ਕਰੂਗਾ ਜੀ।
ਠੀਕ ਹੈ, ਤੇ ਇਹਨੂੰ ਕੱਢਣਾ ਕਿਵੇਂ ਆਪਾਂ? ਜਿਵੇਂ ਜੋ ਡੱਬੇ ਚੋਂ ਕੱਢਣਾ ਹੈਗਾ, ਹੱਥ ਨਾਲ ਕੱਢ ਸਕਦੇ ਹਾਂ ਜਾਂ ਕਿ ਸੁੱਕੇ ਚਮਚੇ ਜਾਂ?
ਇਹਦੇ ਵਾਸਤੇ ਬਾਈ ਜੀ ਹੱਥ ਨਾ ਲਾਓ, ਚਮਚ ਯੂਜ਼ ਕਰੋ। ਪਾਣੀ ਨਾਲ ਬਰਤਨ, ਇਹਦੇ ਵਿੱਚ ਪਾਣੀ ਨਾ ਲੱਗੇ ਤੇ ਪਾਣੀ ਵਾਲਾ ਚਮਚ ਨਾ ਲੱਗੇ, ਹੱਥ ਨਾ ਲੱਗੇ ਤੇ ਇਹਨੂੰ ਧੁੱਪ ਨਾ ਲੱਗੇ, ਇਹ ਖਰਾਬ ਹੁੰਦੇ ਹੀ ਨਹੀਂ।
ਠੀਕ ਹੈ, ਤੇ ਜਿਹੜੇ ਭਸਮਾਂ ਦੀ ਗੱਲ ਕਰਦੇ ਹੋ, ਭਸਮ ਭੁਸਮਾਂ ਫੁੱਲ ਪਾਉਣੇ ਬਾਈ?
ਬਾਈ ਜੀ, ਭਸਮਾਂ ਪੂਰੀਆਂ ਘੈਂਟ ਪਾਉਂਦੇ ਆ। ਇਸੇ ਕਰਕੇ ਤਾਂ ਕਹਿੰਦੇ ਆ ਅਸੀਂ ਵੀ ਅਚਾਰ ਤੁਹਾਨੂੰ ਹਰ ਜਗ੍ਹਾ ਤੋਂ ਮਿਲ ਜੂ, ਪਰ ਜਿਹੜੀ ਸਾਡੇ ਅਚਾਰ ਦੀ ਗ੍ਰੇਵੀ ਹੈ ਨਾ, ਮਸਾਲੇ ਦੀ ਖੁਸ਼ਬੂ ਆ ਜਿਹੜੀ, ਮਤਲਬ ਕਿ ਖਾ ਕੇ ਕਸਟਮਰ ਆਏਂ ਕਹਿੰਦਾ ਵੀ ਯਾਰ ਹਾਂ, ਸਵਾਦ ਆ ਗਿਆ ਬਾਈ, ਠੀਕ ਹੈ ਨਾ? ਤੇ ਉਹੀ ਮਸਾਲਾ ਤੁਹਾਡੇ ਸਰੀਰ 'ਚ ਤਾਕਤ ਪਾਊਗਾ, ਕਿਉਂਕਿ ਬੱਕਰੇ ਦੇ ਮੀਟ ਤੋਂ ਜਿਹੜਾ ਕੀਮਾ ਬਣਦਾ, ਉਹਦੇ ਮਸਾਲੇ ਦੇ ਵਿੱਚ ਰਲਦਾ। ਕਈ ਸੱਜਣ ਉਸੇ ਨੂੰ ਕਹਿ ਦਿੰਦੇ ਨੇ ਮਸਾਲਾ ਜ਼ਿਆਦੇ ਆ। ਤਾਂ ਤੁਸੀਂ ਜਦੋਂ ਮਸਾਲਾ ਖਾਓਗੇ, ਤੁਸੀਂ ਮੇਰੇ ਖਿਆਲ ਮੁਤਾਬਕ ਦਰਦ ਦੀਆਂ ਗੋਲੀਆਂ ਛੱਡ ਦੋਗੇ।
ਅੱਛਾ ਜੀ।
ਹਾਂ।
ਇੰਨਾ ਲਾਹੇਵੰਦ ਹੈ?
ਇੰਨਾ ਲਾਹੇਵੰਦ ਆ। ਵਿਦ ਬੋਨ ਜ਼ਿਆਦਾ ਖਾਓ, ਵਿਦ ਬੋਨ ਦੇ ਵਿੱਚ ਕੈਲਸ਼ੀਅਮ, ਫਾਸਫੋਰਸ, ਕੋਬਾਲਟ, ਮੈਗਨੀਜ਼ੀਅਮ ਬਹੁਤ ਕੁਝ ਪਾਇਆ ਜਾਂਦਾ।
ਠੀਕ ਹੈ ਜੀ, ਠੀਕ ਹੈ। ਤੇ ਲਓ ਬਈ, ਚੱਕ ਲਓ ਫੋਨ। ਤੇ ਹੋਰ ਕੋਈ ਗੱਲਬਾਤ ਜਗਦੀਪ?
ਹੋਰ ਗੱਲਬਾਤ ਇਹੀ ਹੈ ਸੱਜਣੋ, ਟੈਨਸ਼ਨ ਨਾ ਲਓ, ਪੈਸੇ ਬਾਅਦ ਚ, ਪਹਿਲਾਂ ਅਚਾਰ ਮੰਗਾਓ। ਕੋਈ ਜਦੋਂ ਤੁਹਾਡੇ ਕੋਲੇ ਅਚਾਰ ਪਹੁੰਚੂ, ਉਦੋਂ ਪੈਸੇ ਪਵਾਵਾਂਗੇ, ਸਾਡਾ ਰੂਲ ਹੈ। ਕਿਸੇ ਸੱਜਣ ਤੋਂ ਅਸੀਂ ਪਹਿਲਾਂ ਪੈਸੇ ਨਹੀਂ ਪਵਾਉਂਦੇ।
ਪਹਿਲਾਂ ਕੋਈ ਪੈਸਾ ਨਹੀਂ?
ਪਹਿਲਾਂ ਕੋਈ ਪੈਸਾ ਨਹੀਂ ਪਵਾਉਣਾ, ਸਾਨੂੰ ਕੱਲਾ ਫੋਨ ਕਰੋ, ਨਾਮ ਲਿਖਾਓ, ਮੋਬਾਈਲ ਨੰਬਰ ਲਿਖਾਓ, ਦੋ ਚੀਜ਼ਾਂ ਬਹੁਤ ਨੇ ਤੇ ਅਚਾਰ ਹੈ ਜਿਹੜਾ ਤੁਹਾਡੇ ਪਿੰਡ ਦੇ ਵਿੱਚ ਬੱਸ ਸਟੈਂਡ ਤੱਕ ਪਹੁੰਚ ਜੂ।
ਠੀਕ ਹੈ, ਤੇ ਜਗਦੀਪ, ਜਿਹੜੀ ਖਾਸ ਗੱਲ ਹੈ, ਜ਼ਰੂਰੀ ਗੱਲ ਹੈ, ਜਿਹੜੀ ਬਹੁਤ ਜ਼ਰੂਰੀ ਗੱਲ ਹੈ, ਲੋਕੇਸ਼ਨ ਜ਼ਰੂਰ ਬੋਲ ਦਿਓ ਆਪਣੀ, ਲੋਕੇਸ਼ਨ ਕਿਹੜੀ ਹੈ? ਕਈ ਭਰਾ ਨਾ ਕਹਿੰਦੇ ਨੇ ਸਾਨੂੰ ਲੋਕੇਸ਼ਨ ਨਹੀਂ ਪਤਾ ਲੱਗਦੀ ਯਾਰ।
ਲੋਕੇਸ਼ਨ ਬਾਈ ਜੀ, ਸੰਗਰੂਰ ਬਰਨਾਲਾ ਰੋਡ ਮੇਨ ਆ ਜਿਹੜਾ, ਉੱਥੇ ਬੜਬਰ ਟੋਲ ਪਲਾਜ਼ੇ ਤੋਂ ਅੱਗੇ ਸੜਕ ਮੁੜਦੀ ਆ ਬੜਬਰ ਨੂੰ, ਸੌਰੀ, ਬੜਬਰ ਤੋਂ ਲੌਂਗੋਵਾਲ ਨੂੰ, ਠੀਕ ਹੈ ਜੀ। ਤੁਸੀਂ ਕੋਈ ਵੀ ਸੱਜਣ ਨੇ ਆਉਣਾ, ਰੰਧਾਵਾ ਫੀਡ ਤੁਸੀਂ ਇੱਥੇ ਗੂਗਲ ਤੇ ਭਰ ਲਓ, ਰੰਧਾਵਾ ਦਫ਼ਤਰ ਦੇ ਵਿੱਚ ਤੁਹਾਡੇ ਕੋਲੇ ਲੋਕੇਸ਼ਨ ਚੱਕ ਲੂ, ਤੁਹਾਨੂੰ ਬਿਲਕੁਲ ਇੱਥੇ ਪਹੁੰਚਾਊ।
ਦਫ਼ਤਰ ਚ ਲੈ ਜਾਓ।
ਹਾਂਜੀ ਹਾਂ, ਲੌਂਗੋਵਾਲ ਮੰਡੇਰਾਂ ਵਾਲਾ ਰੋਡ।
ਮੰਡੇਰਾਂ ਵਾਲਾ ਰੋਡ।
ਮੰਡੇਰਾਂ ਵਾਲਾ।
ਠੀਕ ਹੈ, ਤੇ ਨੰਬਰ ਬਾਈ ਦੇਖੋ ਆਪਾਂ ਸਕਰੀਨ ਦੇ ਉੱਤੇ ਚਲਾ ਰੱਖੇ ਨੇਗੇ। ਜਿਹੜਾ ਵੀ ਕੋਈ ਰੰਧਾਵਾ ਬੱਕਰੇ ਦੇ ਦੇਸੀ ਮੁਰਗੇ ਦਾ ਅਚਾਰ ਹੈ ਨਾ?
ਦੇਸੀ ਮੁਰਗੇ ਦਾ ਅਚਾਰ ਵੀ ਹੈਗਾ।
ਹਾਂ ਹਾਂ, ਉਹ ਵੀ ਆਪਣੇ ਕੋਲ ਹੈਗਾ।
ਹਾਂਜੀ ਹਾਂਜੀ।
ਤੇ ਉਹ ਵੀ ਆਪਣੇ ਕੋਲ ਅਵੇਲੇਬਲ ਹੀ ਰਹਿੰਦਾ?
ਬਿਲਕੁਲ ਅਵੇਲੇਬਲ ਹੈ ਜੀ, ਜਦੋਂ ਮਰਜ਼ੀ ਫੋਨ ਕਰਕੇ ਆਓ।
ਲੈ ਵੀ ਧੁੱਪ ਲੱਗ ਗਈ ਸੱਜਣਾ।
ਹਾਂਜੀ ਹਾਂ।
ਹੈਂ, ਮੌਸਮ ਸੁਹਾਣਾ ਕਰਤਾ ਰੱਬ ਨੇ।
ਬਿਲਕੁਲ ਬਾਈ ਜੀ, ਬਿਲਕੁਲ।
ਤੇ ਬਾਈ ਨੰਬਰ ਦੇਖੋ ਸਕਰੀਨ ਦੇ ਉੱਤੇ ਚੱਲੀ ਜਾਂਦੇ ਨੇ, ਇਹ ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਰੰਧਾਵਾ ਬੱਕਰੇ ਤੇ ਦੇਸੀ ਮੁਰਗੇ ਦਾ ਜਿਹੜਾ ਅਚਾਰ ਹੈ ਮੰਗਾ ਸਕਦੇ ਹੋਗੇ। ਫੁੱਲ ਗਰੰਟੀ ਹੈ, ਆਹੀ 4-5 ਦਿਨ ਨੇ ਬੱਕਰੇ ਦੇ ਅਚਾਰ ਖਾਣ ਦੇ।
ਹਾਂ।
ਧੰਨਵਾਦ ਬਾਈ ਜੀ।
ਧੰਨਵਾਦ।